ਮਹਾਨਗਰ ਲੁਧਿਆਣਾ ਦੇ ਹਲਕਾ ਗਿੱਲ ਅਧੀਨ ਪੈਂਦੇ ਪਿੰਡ ਮਾਣਕਵਾਲ ਦੀ ਕਲੋਨੀ ਜੋਤ ਇਨਕਲੇਵ ਵਿਖੇ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਘਰ ਤੇ ਬੀਤੀ ਰਾਤ ਤੇਜ਼ਧਾਰ ਹਥਿਆਰਾਂ ਤੇ ਇੱਟਾਂ ਰੋੜਿਆਂ ਦੇ ਨਾਲ ਹਮਲਾ ਕੀਤਾ ਗਿਆ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਤੁਸੀਂ ਤਸਵੀਰਾਂ ਵਿੱਚ ਸਾਫ਼ ਦੇਖ ਸਕਦੇ ਹੋ ਕਿ ਹਥਿਆਰਬੰਦ ਵਿਅਕਤੀ ਬੇਖੌਫ ਹੋ ਕੇ ਘਟਨਾ ਨੂੰ ਅੰਜਾਮ ਦੇ ਰਹੇ ਹਨ। ਪੀੜਤ ਪੱਖ ਜਸਵੰਤ ਸਿੰਘ ਨੇ ਦੱਸਿਆ ਕਿ ਨਿੱਜੀ ਰੰਜਿਸ਼ ਦੇ ਚਲਦਿਆਂ ਉਹਨਾਂ ਦੇ ਘਰ ਵਿੱਚ ਹਮਲਾ ਕੀਤਾ ਗਿਆ ਹੈ, ਜਿਸ ਦੀ ਇਤਲਾਹ ਉਹਨਾਂ ਦੇ ਵੱਲੋਂ ਸੰਬੰਧਿਤ ਥਾਣੇ ਨੂੰ ਦੇ ਦਿੱਤੀ ਗਈ ਹੈ। ਉਹਨਾਂ ਉੱਚ ਅਧਿਕਾਰੀਆਂ ਤੋਂ ਪਰਿਵਾਰ ਦੀ ਸੁਰੱਖਿਆ ਤੇ ਇਨਸਾਫ ਦੀ ਮੰਗ ਕੀਤੀ ਹੈ। ਮੌਕੇ ਤੇ ਪੁੱਜੇ ਬਸੰਤ ਐਵੀਨਿਊ ਦੇ ਐਸਆਈ ਪ੍ਰਿਤਪਾਲ ਸਿੰਘ ਵੱਲੋਂ ਘਟਨਾ ਦਾ ਜਾਇਜ਼ਾ ਲਿਆ ਗਿਆ ਅਤੇ ਕਿਹਾ ਕਿ ਕਾਨੂੰਨ ਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਵੇਗੀ।
ਤੁਹਾਡੇ ਵੱਲੋਂ ਕੰਪਲੇਂਟ ਰੱਖੀ ਗਈ ਹੈ।
ਇਹ ਬੰਦੇ ਨਾ ਰਾਤ, ਮਤਲਬ ਰਾਤ ਕੋਈ 11:45 ਵਜੇ ਦੇ ਲਗਭਗ ਆਏ ਆ ਤੇ ਇਹਨਾਂ ਨੇ ਆ ਕੇ ਗੇਟ 'ਚ ਕਿਰਪਾਨਾਂ ਮਾਰੀਆਂ, ਰੋੜੇ ਮਾਰੇ ਆ ਤੇ ਫਾਇਰ ਕੀਤੇ ਆ ਤਿੰਨ। ਜਦੋਂ ਮੈਂ ਉੱਠਿਆ, ਮੇਰੇ ਹੁੰਦਿਆਂ ਮਤਲਬ ਕਿ ਮੈਂ ਤਿੰਨ ਫਾਇਰਾਂ ਦੀ ਤਾਂ ਆਵਾਜ਼ ਮੈਂ ਸੁਣੀ ਆ।
ਕਿਹੜੇ ਲੋਕ ਨੇ ਜੀ ਇਹ?
ਤੇ ਇਹ ਉਹਨਾਂ ਨਾਲ ਮੇਰਾ ਕੋਠੀ ਦਾ ਕੇਸ ਚੱਲਦਾ, ਕੁਲਦੀਪ ਸਿੰਘ ਦੀਪਾ ਤੇ ਇੱਕ ਪਰਮਿੰਦਰ ਸਿੰਘ ਲੱਭੂ ਰਾਮ ਦਾ, ਉੱਧਰ ਰਹਿੰਦਾ ਆਪਣੇ ਧੂਰੀ ਲਾਈਨ ਦੇ ਪਿਛਲੇ ਪਾਸੇ, ਤੇ ਇੱਕ ਹੈਗਾ ਆਹ ਚਰਨਜੀਤ ਭਾਟੀਆ, ਇੱਕ ਮੁੰਡਾ ਪਰਮਜੀਤ ਚਾਵਲਾ ਤੇ ਇੱਕ ਕੁਲਵੰਤ ਸਿੰਘ ਹੈ। ਇਹ ਪੰਜ ਛੇ ਜਣੇ ਆ ਜਿਹੜੇ ਇਹ ਮੈਨੂੰ ਧਮਕਾਉਂਦੇ ਆ, ਤਕਰੀਬਨ ਡੇਢ ਮਹੀਨੇ ਤੋਂ ਪਿੱਛਾ ਕਰਦੇ ਆ। ਮੈਂ ਇਹਦੀ ਕੰਪਲੇਂਟ ਆਪਣੇ ਐਸਐਚਓ ਨੂੰ ਮਿਲ ਕੇ ਵੀ ਦੱਸ ਚੁੱਕਿਆ ਤੇ ਚੌਂਕੀ ਇੰਚਾਰਜ ਨੂੰ ਵੀ ਦੱਸ ਚੁੱਕਿਆ। ਪਹਿਲਾਂ ਜਿਹੜੇ ਅਫਸਰਾਂ
ਉਹਨਾਂ ਵੱਲੋਂ ਕੀ ਕਾਰਵਾਈ ਕੀਤੀ ਗਈ ਜਦੋਂ ਤੁਸੀਂ ਕੰਪਲੇਂਟ ਲਿਖਾਈ ਹੈ?
ਕਾਰਵਾਈ ਰਾਤ ਆ ਕੇ ਉਹ ਤਾਂ ਦੇਖ ਕੇ ਚਲੇ ਆ, ਹੁਣ ਮੈਨੂੰ ਕਹਿੰਦੇ ਆ 9 ਵਜੇ ਆਵਾਂਗੇ, ਅਜੇ ਤੱਕ ਤਾਂ ਕੋਈ ਆਇਆ ਨਹੀਂ। ਤੇ ਆਹ ਕੋਠੀ ਬਣੀ ਹੋਈ ਤਕਰੀਬਨ 2010 ਦੀ ਆ, 2011 ਦੇ 1 ਫਰਵਰੀ ਦੀ ਅਸੀਂ ਇੱਥੇ ਰਹਿ ਰਹੇ ਹਾਂ। ਬੰਦੇ ਨੇ ਕੋਠੀ ਜਗ੍ਹਾ ਪਲਾਟ ਦਾ ਬਿਆਨਾ ਤਿਆਰ ਕੀਤਾ, ਜਿਨ੍ਹਾਂ ਨਾਲ ਇਹ ਪੇਚਾ। ਉਹਨਾਂ ਨੇ ਪਲਾਟ ਦਾ ਬਿਆਨਾ ਉਹ ਕਰਕੇ ਮੇਰੇ ਤੇ ਮਤਲਬ ਸਿਵਲ ਕੇਸ ਕੀਤਾ ਹੋਇਆ ਤੇ ਮੈਂ ਇਹਦੇ ਖਿਲਾਫ ਮਤਲਬ ਕਹਿਣਾ ਪਹਿਲਾਂ ਆਪਾਂ ਕਾਗਜ਼ ਵਾਪਸ ਲੈਣੀ ਹਾਈ ਆਪਣੇ ਇੱਥੇ ਕੇਸ ਕਰ ਚੁੱਕੇ ਸੀ, ਹਾਈ ਕੋਰਟ ਵੀ ਗਏ ਹਾਂ। ਹਾਈ ਕੋਰਟ ਨੇ 2 ਮਹੀਨੇ ਦਾ ਟਾਈਮ ਵੀ ਦਿੱਤਾ ਪੁਲਿਸ ਨੂੰ ਵੀ ਇਹ 'ਤੇ ਕਾਰਵਾਈ ਕਰੋ ਤੇ ਉਹਦਾ ਆਰਡਰ ਵੀ ਹੈਗਾ ਪੁਲਿਸ ਕੋਲੇ ਸਭ ਕੁਝ। ਇਹ ਬਸ ਹੁਣ ਤੱਕ ਲਮਕਾਉਂਦੇ ਆਏ। ਕਿਸੇ ਨੇ ਅੱਜ ਤੱਕ ਕਿਸੇ ਵੀ ਪੁਲਿਸ ਅਫਸਰ ਨੇ, ਜਿਨ੍ਹਾਂ ਵਿੱਚ ਜਸਕਿਰਨਜੀਤ ਤੇਜਾ ਵੀ ਆ ਔਰ ਇੱਕ ਐਸਪੀ ਆਪਣੇ ਡੀਐਸਪੀ ਸੀਗਾ ਜਸਕਰਨ ਸਿੰਘ, ਤੇ ਤੁਹਾਡਾ ਰੱਬ ਭਲਾ ਕਰੇ ਇੱਕ ਐਸਐਚਓ ਤੇ ਦੂਸਰਾ ਗੁਰਬਖਸ਼ੀਸ਼ ਇੱਥੇ ਚੌਂਕੀ ਇੰਚਾਰਜ ਸੀ। ਇਹਨਾਂ ਦੇ ਹੁੰਦਿਆਂ ਪਹਿਲਾਂ ਵੀ ਮੇਰੇ ਤੇ 5-7 ਵਾਰੀ ਅਟੈਕ ਹੋ ਚੁੱਕਿਆ, ਪਹਿਲਾਂ ਵੀ 2 ਵਾਰ ਗੋਲੀ ਚੱਲੀ ਹੈ ਤੇ ਉਹਨਾਂ ਨੇ ਉਦੋਂ ਕਾਰਵਾਈ ਨਹੀਂ ਕੀਤੀ।
ਤੁਸੀਂ ਹੁਣ ਚਾਹੁੰ
ਕਿਸੇ ਅਫਸਰ ਨੇ ਅੱਜ ਤੱਕ ਇਹ ਲਿਖਣ ਦੀ ਕੋਸ਼ਿਸ਼ ਨਹੀਂ ਕੀਤੀ ਇੱਥੇ ਵੀ ਇੱਥੇ ਕੋਠੀ ਬਣੀ ਹੋਈ ਆ ਜਾਂ ਇੱਥੇ ਪਲਾਟ ਆ। ਉਹ ਪਲਾਟ ਦਾ ਬਿਆਨਾ ਤਿਆਰ ਕਰਕੇ ਲਾਇਆ। ਇਸ ਮੰਗ ਮੇਰੀ ਇਹ ਆ ਵੀ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਮੰਗ ਕੀ ਹੈ ਜੀ ਤੁਹਾਡੀ? ਮੰਗ?
ਰਾਤ ਕੋਈ ਜਸਵੰਤ ਸਿੰਘ ਜੀ ਦਾ ਫੋਨ ਆਇਆ ਸੀ ਜੀ, ਡਾਕਟਰ ਜਸਵੰਤ ਸਿੰਘ ਜੀ, ਵੀ ਮੇਰੇ ਘਰ ਨਾ ਤਿੰਨ ਚਾਰ ਬੰਦੇ ਜਿਹੜੇ ਇੱਟਾਂ ਰੋੜੇ ਚਲਾ ਰਹੇ ਨੇ, ਹੋ ਸਕਦਾ ਗੋਲੀ ਵੀ ਚੱਲੀ ਹੋਵੇ।
ਉਸ ਸੰਬੰਧੀ ਮੈਂ ਉਸੇ ਟਾਈਮ ਹੀ ਚੌਂਕੀ ਉਹਨਾਂ ਦਾ ਫੋਨ ਸੁਣਨ ਤੋਂ ਬਾਅਦ ਚੌਂਕੀ ਇੰਚਾਰਜ ਜਿਹੜਾ ਬਸੰਤ ਨਗਰ ਨੇ ਇੱਥੇ ਉਹਨਾਂ ਨੂੰ ਭੇਜਿਆ, ਇੱਥੇ ਆਏ ਨੇ ਮੌਕੇ ਤੇ। ਉਹ ਸਾਰਾ ਉਹਨਾਂ ਵੈਰੀਫਾਈ ਕੀਤਾ ਵੀ ਚਲੋ ਗੋਲੀ ਸੰਬੰਧੀ ਤਾਂ ਕੋਈ ਗੱਲ ਨਹੀਂ, ਤੇ ਇੱਟਾਂ ਰੋੜੇ ਚੱਲਿਆ, ਕੋਈ ਰਾਡ ਸੀ ਇੱਕ ਲੜਕੇ ਕੋਲ ਤੇ ਉਹਨੇ ਦਰਵਾਜ਼ੇ ਨੂੰ ਮਾਰੀ ਆ। ਪਰ ਹੁਣ ਅਸੀਂ ਦੁਬਾਰਾ ਫਿਰ ਮੌਕੇ ਤੇ ਤਸਦੀਕ ਕਰਨ ਆਏ, ਸਾਰਾ ਕਲੀਅਰ ਹੋਇਆ ਵਾ ਵੀ ਇਹਨਾਂ ਦਾ ਕੋਈ ਪੁਰਾਣਾ ਡਿਸਪਿਊਟ ਚੱਲਦਾ, ਕੋਈ ਪ੍ਰਾਪਰਟੀ ਸੰਬੰਧੀ ਇਹਨਾਂ ਦਾ ਚੱਲ ਰਹੇ ਨੇ। ਉਸ ਸੰਬੰਧੀ ਕੋਈ ਸ਼ਾਇਦ ਮਾਨਯੋਗ ਹਾਈ ਕੋਰਟ ਵੀ ਦੱਸ ਰਹੇ ਨੇ ਵੀ ਤਰੀਕ ਚੱਲ ਰਹੀ ਆ, ਵੀ ਉਹ ਰਾਜੀਨਾਮਾ ਕਰਨ ਸੰਬੰਧੀ ਉਹਨਾਂ ਨੇ ਉਸ ਪਾਰਟੀ ਜਿਹੜਾ ਫਾਈਨਾਂਸਰ ਨੇ ਉਹਨਾਂ ਨੇ ਇਹ ਕੰਮ ਕੀਤਾ। ਹੁਣ ਇਸ ਚੀਜ਼ ਨੂੰ ਵੈਰੀਫਾਈ ਕਰ ਰਹੇ ਹਾਂ, ਜੋ ਕਲੀਅਰ ਹੋਇਆ ਉਹਦੇ ਮੁਤਾਬਕ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਕੀ ਨਾਮ ਹੈ ਜੀ?
ਮੈਂ ਸਬ ਇੰਸਪੈਕਟਰ ਸਤਨਾਮ ਸਿੰਘ, SHO ਸਾਹਿਬ ਮੇਰੇ ਛੁੱਟੀ ਤੇ ਨੇ, ਉਹਨਾਂ ਦੀ ਜਗ੍ਹਾ ਮੈਂ ਕੰਮ ਕਰ ਰਿਹਾ ਬਤੌਰ ਥਾਣਾ ਸਦਰ।